ਪਿੰਡਾਂ ਨੂੰ ਬਲਾਕ ਸਰਹੰਦ ਦੇ ਤਕਰੀਬਨ 86 ਲੱਖ 18 ਹਜ਼ਾਰ ਦੇ ਚੈੱਕ ਅਸੀਂ ਵੰਡੇ ਆ। ਆਉਣ ਵਾਲੇ ਦਿਨਾਂ 'ਚ ਹੋਰ ਪੈਸਾ ਵੀ ਵੰਡਾਂਗੇ। ਸੋ ਜਿਹੜਾ ਇਹ ਸਾਲ ਆ, ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਡਿਵੈਲਪਮੈਂਟ ਦਾ ਸਾਲ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪਿੰਡਾਂ ਦੀ ਡਿਵੈਲਪਮੈਂਟ ਲਈ ਵਚਨਬੱਧ ਹਾਂ। ਉਹਦੇ ਤਹਿਤ ਹੀ ਅੱਜ ਜਿਹੜੀ ਇਹ 86 ਲੱਖ 18 ਹਜ਼ਾਰ ਸੀ ਵੰਡੇ।
ਆਉਣ ਵਾਲੇ ਸਮੇਂ ਤੇ ਹੋਰ ਵੀ ਜਿਹੜੇ ਪੈਕੇਜ?
ਬਿਲਕੁਲ, ਰੰਗਲੇ ਪੰਜਾਬ ਦੇ ਪੈਸੇ ਹੋਣਗੇ ਤੇ ਹੋਰ ਵੱਖ-ਵੱਖ ਸਕੀਮਾਂ ਦੇ ਪੈਸੇ ਆ ਰਹੇ ਨੇ। ਜਿਵੇਂ ਤੁਸੀਂ ਦੇਖਿਆ, ਸਾਰੀਆਂ ਸੜਕਾਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਤਕਰੀਬਨ 95% ਸੜਕਾਂ ਜਿਹੜੀਆਂ ਉਹ ਪਾਸ ਹੋ ਗਈਆਂ ਤੇ ਨਵੀਆਂ ਸੜਕਾਂ ਵੀ ਕੁਝ ਬਣਾ ਰਹੇ। ਸੋ ਮੈਂ ਜਿਵੇਂ ਕਿਹਾ ਕਿ ਜਿਹੜਾ ਇਹ ਸਾਲ ਹੈ, ਵਾਹਿਗੁਰੂ ਕਿਰਪਾ ਕਰੂਗਾ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਪੂਰਾ ਜਿਹੜਾ ਡਿਵੈਲਪਮੈਂਟ ਦਾ ਸਾਲ, ਵਿਕਾਸ ਦਾ ਸਾਲ ਹੋਊਗਾ।
ਰਾਏ ਸਾਹਿਬ, ਇੱਕ ਸੜਕਾਂ ਦੀ ਗੱਲ ਕੀਤੀ ਹੈ ਵੀ ਸਭਾ ਦੇ ਟਾਈਮ ਬਹੁਤ ਰਸ਼ ਹੁੰਦਾ ਹੈ, ਕੋਈ ਬਾਹਰ ਦੇ ਸੜਕਾਂ ਹੀ ਬਣਾ ਰਹੇ ਜਿਹੜੀ ਬਾਹਰੋਂ ਬਾਹਰ ਨਿਕਲ ਜਾਵੇ, ਕੋਈ ਐਸਾ ਕੁਝ ਵੀ ਤਿਆਰ?
ਸਰ, ਉਹ ਵੀ ਹੈ, ਇੱਕ ਹੈਗੀ ਤਲਾਨੀਆਂ ਦੀ ਜਿਹੜੀ ਸਾਡੇ ਨੋਟਿਸ 'ਚ ਆਈ ਹੈ, ਉਹ ਅਸੀਂ ਉਹ ਤੇ ਵਰਕ ਕਰ ਰਹੇ ਹਾਂ ਕਿ ਬਾਈਪਾਸ ਕੱਢਿਆ ਜਾਵੇ। ਸੋ ਜਿਹੜੇ ਜਿਹੜੇ ਜ਼ਰੂਰੀ ਹੋਏ ਸ਼ਹੀਦਾਂ ਦੀ ਧਰਤੀ ਤੇ ਸਾਰੀ ਅਸੀਂ ਦੇਖੋ ਨਤਮਸਤਕ ਹੁੰਦੇ ਆ ਨਾ ਸਾਰੀ, ਉਹਦੇ ਲਈ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ। ਜੋ ਵੀ ਅਰੇਂਜਮੈਂਟ ਕਰਨੇ ਹੋਏ, ਪੰਜਾਬ ਸਰਕਾਰ ਪੂਰੀ ਚੰਗੇ ਤਰੀਕੇ ਨਾਲ ਅਰੇਂਜਮੈਂਟ ਜਿਵੇਂ ਪਹਿਲਾਂ ਕਰਦੇ ਸੀ, ਸੜਕਾਂ ਦੀ ਲੋੜ ਸੜਕਾਂ ਬਣਾਵਾਂਗੇ।
ਕਿਹੜੇ ਕਿਹੜੇ ਕੰਮਾਂ ਨੂੰ ਜਿਹੜੀ ਤਰਜੀਹ ਦਿੱਤੀ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ ਜੀ?
ਜੋ ਵੱਖ-ਵੱਖ ਵਿਕਾਸ ਦੇ ਕੰਮ, ਜਿਵੇਂ ਪਿੰਡਾਂ 'ਚ ਵਿਕਾਸ ਦੇ ਕੰਮ ਹੈ, ਜਿਵੇਂ ਆਂਗਣਵਾੜੀ ਹੋ ਗਿਆ, ਸਾਡੇ ਖੇਡ ਸਟੇਡੀਅਮ ਹੋ ਗਏ, ਇਹ ਜਿਹੜੇ ਸਾਡੇ ਮੇਨ ਸੀ ਤੇ ਪਿੰਡਾਂ 'ਚ ਐਸਸੀ ਸਾਡੇ ਭਰਾਵਾਂ ਦੀ ਧਰਮਸ਼ਾਲਾ, ਉਹਨਾਂ ਦਾ ਵਧੀਆ ਬਣਾ ਕੇ ਦੇਵਾਂਗੇ। ਕਮਿਊਨਿਟੀ ਸੈਂਟਰ ਬਣ ਰਹੇ ਨੇ ਸਾਡੇ ਪਿੰਡਾਂ ਦੇ ਵਿੱਚ। ਸੋ ਜਿਹੜੇ ਵੀ ਲੋਕਾਂ ਦੀ ਡਿਮਾਂਡ ਹੋਊਗੀ, ਜਿਵੇਂ ਸਾਡੇ ਸਰਪੰਚ ਸਾਹਿਬ ਨੇ ਖੜੇ, ਸੀਵਰੇਜ ਦਾ ਬਹੁਤ ਪਿੰਡਾਂ 'ਚ ਕੰਮ ਚੱਲ ਰਿਹਾ, ਜਿੱਥੇ ਵੀ ਡਿਮਾਂਡ ਹੋਊਗੀ ਉੱਥੇ ਪੰਜਾਬ ਸਰਕਾਰ ਆਪਣੇ ਸਰਪੰਚਾਂ ਨਾਲ, ਆਪਣੇ ਪੰਚਾਇਤ ਮੈਂਬਰ ਪਿੰਡ ਨਾਲ ਖੜ ਕੇ ਉਹਨਾਂ ਨੂੰ ਪੈਸੇ ਦੇਊਗੀ।